ਹਾਂਜੀ ਬਈ, ਕੀ ਹਾਲ ਨੇ? ਹੋਰ ਬਈ, ਘਰ ਪਰਿਵਾਰ ਸਾਰੇ ਜਾਨਵਰ ਵਗੈਰਾ ਠੀਕ ਨੇ ਬਈ? ਅਜੇ ਤਾਂ ਆਪਾਂ ਇੱਧਰ ਹੀ ਆ ਯਾਰ, ਆਪਣੇ ਘਰੇ। ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੀਂਹ ਦੇਖੋ ਕਿੰਨਾ ਜ਼ਿਆਦਾ ਪੈ ਰਿਹਾ। ਕੱਲ੍ਹ ਆਪਾਂ ਨੂੰ ਆਇਆ ਸੀਗਾ ਵੀ ਚੱਲ ਖੁੱਡਾ ਸੈੱਟ ਕਰਾਂਗੇ ਆਪਾਂ, ਕਬੂਤਰ ਛੱਡ ਦਾਂਗੇ, ਪਰ ਮੀਂਹ ਦੇਖੋ ਕਿੰਨਾ ਜ਼ਿਆਦਾ ਪੈ ਰਿਹਾ। ਹੁਣ ਆਪਾਂ ਉਹ ਵੀ ਨਹੀਂ ਛੱਡ ਸਕਦੇ, ਤਾਂ ਕਰਕੇ ਆ ਬਈ। ਬਸ ਹੁਣ ਆਪਾਂ ਇੱਧਰ ਹੀ ਉਡੀਕ ਰਹੇ ਹਾਂ, ਜੇ ਮੀਂਹ ਹਟੂਗਾ ਤਾਂ ਆਪਾਂ ਜਾਵਾਂਗੇ ਉੱਧਰ, ਤੇ ਨਹੀਂ ਆਪਾਂ ਇੱਧਰ ਹੀ ਆਪਣੇ ਘਰੇ ਆਂਗੇ। ਤੇ ਬਸ ਹੁਣ ਬੈਠੇ ਹਾਂ, ਵੇਟ ਕਰ ਰਹੇ ਹਾਂ ਬਈ ਮੀਂਹ ਦੀ ਹਟਣ ਦੀ। ਤੇ ਮੀਂਹ ਹਟੇ ਤਾਂ ਆਪਾਂ ਉੱਧਰ ਜਾਈਏ, ਆਪਣੇ ਜਾਨਵਰ ਦੇਖੀਏ ਵੀ ਕੀ ਸਿਸਟਮ ਆ। ਰਾਤ ਦਾ ਹੀ ਪਈ ਜਾਂਦਾ ਵੈਸੇ ਤਾਂ ਮੀਂਹ, ਤੇ ਹੁਣ ਹਟੂਗਾ ਜੇ, ਹੁਣ 9 ਵੱਜਣ ਵਾਲੇ ਆ ਬਈ, ਜੇ ਹਟੂਗਾ ਫਿਰ ਆਪਾਂ ਜਾਵਾਂਗੇ। ਤੇ ਚਲ ਮੈਂ ਕਰਦਾ ਬਈ ਵੀਡੀਓ ਕੰਟੀਨਿਊ, ਜਦੋਂ ਮੈਂ ਉੱਧਰ ਜਾਊਂਗਾ ਤੁਹਾਨੂੰ ਦਿਖਾਊਂਗਾ। ਫਿਲਹਾਲ ਤਾਂ ਹਜੇ ਘਰੇ ਹੀ ਬੈਠੇ ਹਾਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਕਰਦਾ ਵੀਡੀਓ ਕੰਟੀਨਿਊ। ਹਾਂਜੀ ਬਈ, ਹੁਣ ਮੀਂਹ ਘਟਿਆ ਹੈਗਾ ਤੇ ਆ ਗਏ ਆਪਾਂ ਇੱਧਰ ਕਬੂਤਰਾਂ ਨੂੰ ਦਾਣੇ ਦੂਣੇ ਪਾਉਣ ਆਪਣਿਆਂ ਨੂੰ, ਜਾਨਵਰਾਂ ਨੂੰ, ਹਨਾ। ਤੇ ਆਹ ਇੱਟਾਂ ਤਾਂ ਆਪਣੀਆਂ ਵਧੀਆ ਤਰ ਹੋ ਰਹੀਆਂ ਨੇ ਯਾਰ ਸਾਰੀਆਂ ਹੀ। ਬਸ ਹੁਣ ਮੀਂਹ ਜਿਵੇਂ ਕੱਲ੍ਹ ਦਿਨ ਲੱਗ ਗਿਆ ਸੀ ਵਧੀਆ, ਜੇ ਦਿਨ ਲੱਗ ਜਾਣ ਦੋ ਤਿੰਨ ਦਿਨ ਹੋਰ ਤਾਂ ਆਪਾਂ ਖੁੱਡਿਆਂ ਦਾ ਪ੍ਰੋਜੈਕਟ ਕਰ ਲਈਏ। ਆਹ ਮੈਂ ਇੱਟਾਂ ਬਈ ਕੱਲ੍ਹ ਨਿਉ ਚੋਂ ਕੱਢ ਕੇ ਗਿਆ ਤੇ ਉਰੇ ਨਿਉ ਲਾਈ ਹੋਈ ਸੀ, ਹਲੇ ਰਹਿੰਦੀ ਆ ਇੱਕ ਨਿਉ, ਤੇ ਉਹ ਵੀ ਕੋਈ ਨਾ ਕਰਾਂਗੇ। ਇੱਟਾਂ ਉੱਟਾਂ ਓਕੇ ਨੇ। ਤੇ ਆਪਣੀ ਆਹ ਨਿਉ ਆ ਜਿਹੜੀ ਬਈ, ਤੇ ਆਹ ਨਿਉ ਆਪਣੀ ਹਜੇ ਪੱਟਣੇ ਰਹਿੰਦੀ ਆ, ਮੰਨ ਕੇ ਚੱਲੋ 30-40 ਇੱਟਾਂ ਚੋਂ ਨਿਕਲ ਆਉਣਗੀਆਂ ਆਪਣੀਆਂ। ਤੇ ਆਪਣਾ ਵਧੀਆ ਖੁੱਡਿਆਂ ਦਾ ਸਰਜੂ ਸਿਸਟਮ। ਤੇ ਆਹ ਜਿਹੜਾ ਆਪਣਾ ਖੁੱਡਾ ਕੱਲ੍ਹ ਆਪਾਂ ਸੈੱਟ ਕਰਕੇ ਗਏ ਸੀ ਬਈ, ਆਹ ਖੁੱਡਾ, ਇਹ 'ਚ ਕੋਈ ਕਣੀ ਨਹੀਂ ਪਈ, ਕੁਛ ਵੀ ਨਹੀਂ ਪਿਆ, ਜਮਾਂ ਓਕੇ ਆ। ਜਿਵੇਂ ਕੱਲ੍ਹ ਮੈਂ ਛੱਡ ਗਿਆ ਤੀ ਉਵੇਂ ਹੀ ਆ ਲਗਭਗ, ਜਮੀ ਨਹੀਂ ਪਾਣੀ ਪੂਣੀ ਚ ਆਇਆ ਇਹਦੇ ਵਿੱਚ। ਚੱਲ ਮੈਨੂੰ ਆਏ ਤੀ, ਮੈਂ ਉਹ ਕੱਲ੍ਹ ਮਿੱਟੀ ਖੰਡਿਆ ਗਿਆ ਸੀ, ਮੈਨੂੰ ਆਏ ਸੀ ਵੀ ਚੱਲ ਜੇ ਮੀਂਹ ਨਾ ਪਿਆ ਤਾਂ ਮਿੱਟੀ ਮੈਂ ਚੱਕ ਕੇ ਪੁੱਠੇ ਖੁੱਡੇ ਸਿੱਟ ਦੂੰ। ਪਹਿਲਾਂ ਪਾਣੀ ਚ ਆਇਆ ਜਿਹੜਾ ਸੀ ਉਹ ਵੀ ਗਿੱਲਾ। ਤੇ ਹੁਣ ਫਿਰ ਹੱਲ ਨਹੀਂ ਨਾ ਕੋਈ ਗੱਲ ਦਾ, ਕੱਲ੍ਹ ਕੋਈ ਹੱਲ ਨਹੀਂ ਹੋਇਆ, ਫਿਰ ਹੁਣ ਕੀ ਕਰੀਏ? ਦਾਣੇ ਦੂਣੇ ਇਹਨਾਂ ਨੂੰ ਪਾਈਏ ਬਈ। ਜਾਨਵਰ ਤਾਂ ਹੁਣ ਆਪਣੇ ਸੈੱਟ ਹੀ ਨੇ ਲਗਭਗ। ਇੱਕ ਯਾਰ ਸੱਚ ਆਪਣੀ ਕਬੂਤਰੀ ਜਿਹੜੀ ਬਿੱਲੀ ਦੰਦ ਮਰ ਗਈ ਸੀ ਜਿਹੜੀ ਕਬੂਤਰੀ ਦੇ ਬਈ, ਉਹ ਕਬੂਤਰੀ ਆਪਣੀ ਰਾਤ ਮਰ ਗਈ, ਪਤਾ ਨਹੀਂ ਕਿਵੇਂ। ਤੇ ਹੁਣ ਮੈਂ ਜਦੋਂ ਆਇਆ ਤਾਂ ਮੈਂ ਮਰੀ ਦੇਖੀ, ਮਰੀ ਪਈ ਸੀ, ਵੀ ਮੈਂ ਦੱਬਤੀ ਉੱਥੇ ਟੋਆ ਪੱਟ ਕੇ। ਤੇ ਫਿਰ ਹੁਣ ਕੋਈ ਹੱਲ ਨਹੀਂ ਬਈ ਉਹ ਗੱਲ ਦਾ, ਹੁਣ ਕੀ ਕਰੀਏ ਜਦੋਂ ਇਹ ਤਾਂ ਰਾਤ ਕਬੂਤਰਾਂ ਕਬਾਤਰਾਂ ਨੇ ਮਾਰਤੀ। ਕਬੂਤਰ ਕਿੱਥੇ ਨੇ ਯਾਰ ਆਪਣੇ ਹੋਰ?
ਉਹ ਇੱਧਰ ਵੜ ਜਾਂਦੇ ਨੇ ਯਾਰ ਕਬੂਤਰ ਦੋ, ਉਹ ਬੈਠੇ ਨੇ ਹਨੇਰੇ 'ਚ ਨਾ ਦਿਖੇ ਖੈਰ ਬਈ ਮੈਨੂੰ ਲੱਗਦਾ। ਤੇ ਉਹ ਬੈਠੇ ਨੇ ਦੋ ਕਬੂਤਰ ਆਪਣੇ, ਬਾਕੀ ਆਪਣੇ ਸਾਰੇ ਜਾਨਵਰ ਓਕੇ ਨੇ। ਤੇ ਹੁਣ ਜਾਂ ਬਿੱਠਾਂ ਵੀ ਆਪਣੇ ਜਾਨਵਰ ਠੀਕ ਲੱਗ ਗਏ ਮਾਰਨ ਬਈ, ਪਾਣੀ ਵਾਲੇ ਵੀ ਬਿੱਠਾਂ ਸਾਰੇ ਹਟ ਗਏ। ਟੈਟਰਾਸਾਈਕਲਿਨ ਦਾ ਪਾਊਡਰ ਪਾਉਣ ਨਾਲ ਵਧੀਆ ਹੋ ਗਿਆ ਸਿਸਟਮ ਆਪਣਾ, ਇੱਕ ਤਰ੍ਹਾਂ ਦਾ ਸਿਸਟਮ। ਨਹੀਂ ਪਾਣੀ ਵਾਲੇ ਬਿੱਠਾਂ ਮਾਰਦੇ, ਹੁਣ ਆਪਣੇ ਕਬੂਤਰ ਜਮਾਂ ਓਕੇ ਨੇ, ਪਾਣੀ ਪੂਣੀ ਵਾਲੇ ਬਿੱਠਾਂ ਨਹੀਂ ਮਾਰ ਰਹੇ, ਓਕੇ ਜਾਨਵਰ ਨੇ। ਤੇ ਬਈ ਮੈਂ ਪਾਣੀ ਪੂਣੀ ਭਰ ਲਾਂ ਤੇ ਦਾਣੇ ਦੂਣੇ ਕਰ ਲਾਂ ਤਿਆਰ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ। ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਮੈਂ ਕਰਦਾ ਬਈ ਵੀਡੀਓ ਕੰਟੀਨਿਊ, ਦਾਣੇ ਦੂਣੇ ਕਰ ਲਾਂ ਮੈਂ ਰੈਡੀ। ਹੁਣ ਇਹਨਾਂ ਨੂੰ ਬਈ ਪਾਤਾ ਆਪਾਂ, ਤੇ ਮੈਂ ਪਹਿਲਾਂ ਨਾ ਮੱਕੀ ਪਾਈ ਸੀ ਥੋੜ੍ਹੀ ਜਿਹੀ, ਮੈਂ ਚੱਲ ਖਾ ਲੈਣਗੇ। ਤੇ ਹੁਣ ਇਹਨਾਂ ਨੂੰ ਆਪਾਂ ਸਰ੍ਹੋਂ ਤੇ ਬਈ ਕਣਕ ਪਾਈ ਆ, ਹੁਣ ਸਰ੍ਹੋਂ ਤੇ ਕਣਕ ਖਾਣਗੇ ਇਹ। ਪਹਿਲਾਂ ਮੱਕੀ ਪਾਈ ਸੀ, ਮੱਕੀ ਤਾਂ ਖਾ ਗਏ, ਹੁਣ ਸਰ੍ਹੋਂ ਤੇ ਕਣਕ ਪਾਈ ਆ, ਸਰ੍ਹੋਂ ਤੇ ਕਣਕ ਖਵਾ ਦਿੰਦੇ, ਖਵਾਉਣਾ ਚੱਲ। ਦੇਖੋ ਆਉਂਦੇ ਜਮਾਂ ਓਕੇ ਦੀ ਰਿਪੋਰਟ ਆ ਇਹਨਾਂ ਦੀ ਵੀ। ਤੇ ਮੌਸਮ ਹੀ ਨਹੀਂ ਯਾਰ ਖੁੱਲ੍ਹ ਰਿਹਾ, ਜੇ ਮੌਸਮ ਵਧੀਆ ਹੋ ਜੇ ਤਾਂ ਕੋਈ ਹੱਲ ਹੋ ਜੇ, ਫਿਰ ਤਾਂ ਕੋਈ ਹੱਲ ਵੀ ਕਰ ਲਈਏ ਹੈ ਨਾ। ਹੁਣ ਪੱਖਾ ਵੀ ਨਹੀਂ ਛੱਡ ਸਕਦੇ ਵੀ ਕਮਰਾ ਸੁੱਕ ਜੇ। ਹੁਣ ਤਾਂ ਕਦੋਂ ਉਡਾਰੀ ਮਾਰ ਕੇ ਤਾਂ ਬਹਿ ਜਾਣ ਬਈ, ਇਹਨਾਂ ਦਾ ਵੀ ਹੈ ਨਾ ਜਾਨਵਰਾਂ ਦਾ ਧਿਆਨ ਰੱਖਣਾ ਪੈਂਦਾ, ਤਾਂ ਔਖਾ। ਹੁਣ ਲੈਣ ਨੂੰ ਐਂ ਸੀਗਾ ਵੀ ਜੇ ਚੱਲ ਜਿਵੇਂ ਕੱਲ੍ਹ ਦਿਨ ਵਧੀਆ ਲੱਗਿਆ, ਤੀਜੇ ਦਿਨ ਵਧੀਆ ਲੱਗ ਗਿਆ, ਤਾਂ ਮੈਂ ਅੱਜ ਕਬੂਤਰ ਖੁੱਲ੍ਹੇ ਛੱਡ ਦਿੰਦਾ ਇੱਧਰ। ਤੇ ਇਹਦੀ ਕਮਰੇ ਦੀ ਆਪਾਂ ਸਫਾਈ ਕਰ ਦਿੰਦੇ, ਧੋ ਤਾਂ ਦਿੰਦੇ, ਚੱਲ ਬਿੱਠਾਂ ਮੁੱਠਾਂ ਸਾਫ਼ ਕਰ ਦਿੰਦੇ ਨੇ, ਚ ਬੈਠਣ ਵਾਲਾ ਹੋ ਜਾਂਦਾ ਕਮਰਾ। ਤੇ ਹੁਣ ਉਹ ਵੀ ਨਹੀਂ ਬਈ ਹੱਲ ਕਰ ਸਕਦੇ ਆਪਾਂ, ਹੁਣ ਨਾ ਰੱਖੇ ਨੇ ਜਾਨਵਰ ਯਾਰ ਵਧੀਆ, ਹੁਣ ਜੇ ਉਹ ਹੋਈ ਬਿਮਾਰੀ ਪਈ ਗਈ ਉਹਦਾ ਫਾਇਦਾ ਵੀ ਕੀ ਆ, ਤਾਂ ਕਰਕੇ। ਹੁਣ ਆਪਣੇ ਜਾਨਵਰ ਜਮਾਂ ਓਕੇ ਦੀ ਰਿਪੋਰਟ 'ਚ ਨੇ, ਤੇ ਬੱਚਾ ਵੀ ਆਪਣਾ ਵਧੀਆ ਹੋ ਰਿਹਾ ਬਈ। ਕੋਈ ਨਾ ਉਹਨੂੰ ਹੋ ਜਾਣਾ ਥੋੜ੍ਹਾ ਜਿਹਾ ਹੋਰ, ਉਹਦੀ ਵੀ ਆਪਾਂ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਸੈੱਟ ਜਿਹਾ ਹੋ ਗਿਆ ਜਦੋਂ ਉਹ ਵੀਡੀਓ ਬਣਾਵਾਂਗੇ ਉਹਦੀ ਵੀ, ਕੋਈ ਚੱਕਰ ਨਹੀਂ। ਆਹ ਕਬੂਤਰ ਜਿਹਾ ਵਧੀਆ ਹੋ ਗਿਆ, ਪਹਿਲਾਂ ਸੋਕੇ 'ਚ ਤਾਂ ਆ ਗਿਆ ਸੀ ਇਹ ਵੀ ਜਾਨਵਰ, ਲਾਲ ਸਿਰਾ ਜਿਹਾ ਆਪਣਾ, ਹੁਣ ਪੂਰਾ ਮਸਤ ਆ। ਕਰੋ ਚੈੱਕ। ਬਸ ਕਿਉਂ ਥੋੜ੍ਹਾ ਮੈਂ ਲੇਟ ਹੋ ਗਿਆ ਬਈ, 10 ਵੱਜਣ ਵਾਲੇ ਹੋ ਗਏ, ਮਤਲਬ ਵੱਜ ਹੀ ਗਏ 10। ਅੱਗੇ ਤਾਂ ਮੈਂ 9 ਕੁ ਵਜੇ ਦੇ ਦਾਣੇ ਪਾ ਦੇਣਾ ਕਬੂਤਰਾਂ ਨੂੰ, ਤਾਂ ਕਰਕੇ ਵੀ ਥੋੜ੍ਹਾ ਜਿਹਾ ਕਰਦੇ ਨੇ ਹੁਣ ਭੁੱਖ ਮੰਨਦੇ ਨੇ। ਬਾਕੀ ਇੱਕ ਜੋੜੀ ਤਾਂ ਬੱਚਿਆਂ ਵਾਲੀ ਆ, ਬੱਚੇ ਨੂੰ ਚੋਗ ਦਿੰਦੀ ਆ। ਤੇ ਦੇਖੋ ਚੱਟੀਆਂ ਜਿਹਾ ਕਿਵੇਂ ਕਰੀ ਜਾਂਦਾ।
ਉਹ ਖੁੱਲ੍ਹੇ ਥਾਂ ਜਾ ਕੇ ਮਸਤ ਹੋ ਨੇ ਜਾਨਵਰ, ਅੰਦਰ ਉੱਧਰ ਤਾਂ ਮਸਤ ਹੀ ਨਹੀਂ ਹੁੰਦੇ ਇਹ। ਤਾਂ ਕਰਕੇ ਆਪਾਂ ਇਹਨਾਂ ਨੂੰ ਖਾਣ ਨੂੰ ਦਾਣੇ ਦੂਣੇ ਤੇ ਛੋਲੇ ਛਾਲੇ ਪਾ ਤੇ ਆਪਾਂ ਇਹਨਾਂ ਨੂੰ, ਤੇ ਉਹ ਖਾ ਖਾ ਕੇ ਆਪਦੇ ਜਾਈ ਜਾਂਦੇ ਨੇ ਪਰਾਂ। ਤੇ ਹੋਰ ਤਾਂ ਸੈੱਟ ਨੇ ਬਾਕੀ ਸਾਰੇ ਜਾਨਵਰ ਬਈ ਆਪਣੇ, ਉਹੀ ਤੇ ਉਹ ਆਪਾਂ ਉਹ ਕਰਤਾ। ਤੇ ਉਹ ਉਹਨਾਂ ਨੂੰ ਖਾਣ ਤੋਂ ਦਾਣੇ ਦੂਣੇ ਬਈ, ਫਿਰ ਆਪਾਂ ਟਰੇ ਚੱਕ ਦਾਂਗੇ ਇਹਨਾਂ ਦੀ, ਹੈ ਨਾ। ਤੇ ਫਿਰ ਟਰੇ ਚੱਕ ਕੇ ਉਦੋਂ ਬਾਅਦ ਆਪਾਂ ਘਰੇ ਆਪਦੇ ਘਰੇ ਚੱਲ ਜਾਂਗੇ। ਇਹ ਆਪਦਾ ਬਾਹਰ ਡਾ ਜਾਣਗੇ, ਬੈਠੇ ਰਹਿਣਗੇ, ਪੱਖੇ ਪੁੱਖੇ ਤੇ ਬੈਠੇ ਰਹਿੰਦੇ ਨੇ, ਜਿਵੇਂ ਤਾਹਾਂ ਬੈਠੇ ਰਹਿੰਦੇ ਨੇ ਪੱਖੇ ਤੇ, ਮੰਜਾ ਟੇਢਾ ਕਰਿਆ ਮੰਜੇ ਤੇ ਬੈਠੇ ਰਹਿੰਦੇ ਨੇ, ਹੈ ਨਾ। ਤਾਂ ਕਰਕੇ ਬਾਕੀ ਓਕੇ ਆ ਸਾਰਾ ਸਿਸਟਮ। ਤੇ ਬਸ ਹੁਣ ਤਾਂ ਸ਼ਾਮ ਨੂੰ ਜੇ ਕੰਮ ਕੁੰਮ ਤੇ ਗਿਆ ਹੋਇਆ ਜਾਂ ਉਹ ਦੇਖਦੇ ਆ। ਮੀਂਹ ਪਈ ਜਾਂਦਾ ਯਾਰ, ਹਨਾ, ਕਿੰਨਾ ਜ਼ਿਆਦਾ ਮੀਂਹ 'ਚ ਹੁਣ ਬੰਦਾ ਕਿਸੇ ਪਾਸੇ ਜਾ ਵੀ ਨਹੀਂ ਸਕਦਾ, ਤੁਹਾਨੂੰ ਵੀ ਪਤਾ ਹੀ ਆ, ਹਨਾ। ਤੇ ਤਾਂ ਕਰਕੇ ਹੁਣ ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ ਦੁਬਾਰੇ ਆ ਕੇ ਇੱਧਰਲੇ ਘਰੇ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਜੀ। ਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ, ਤੇ ਆਪਾਂ ਸਰੋਂ ਪਾ ਲਈ ਬਈ, ਤੇ ਇਹਨਾਂ ਨੂੰ ਹੁਣ ਦਾਣੇ ਪਾਈਏ। ਕਬੂਤਰਾਂ ਨੂੰ ਆਪਣਿਆਂ ਨੂੰ। ਤੇ ਲਓ ਭਾਈ ਦਾਣੇ ਛਕੋ, ਤੇ ਪਾਣੀ ਵੀ ਪਾ ਦਈਏ। ਪਾਣੀ ਵੀ ਭਰ ਦਈਏ ਭਾਈ ਇਹਨਾਂ ਦਾ। ਪਾਣੀ ਖਾਸਾ ਪੀ ਗਏ ਯਾਰ ਇਹ। ਪਹਿਲੇ ਪਾਣੀ ਤਾਂ ਨਹੀਂ ਹੋ ਰਿਹਾ, ਤੋਂ ਬੋਤਲ ਡੁੱਲ ਕੇ ਪਾਣੀ ਹੋਰ ਡੁੱਲੀ ਜਾਂਦਾ ਥੱਲੇ। ਚੱਕੋ ਜੀ, ਪਾਣੀ ਵਾਲਾ ਕੰਮ ਕਰਤਾ ਬਾਈ ਓਕੇ। ਤੇ ਆਹ ਉਰੇ ਇੱਟਾਂ ਪਈਆਂ ਤੀ, ਇੱਟਾਂ ਸਾਫ਼ ਕਰਤੇ, ਕੂੜਾ ਲਿਆਏ ਤੀ ਘਰੋਂ, ਕੂੜਾ ਸਿੱਟਤਾ ਰੂੜੀ ਤੇ। ਉਹ ਇੱਟਾਂ ਸਾਫ਼ ਕਰਾਂ ਕੱਲ੍ਹ ਨੂੰ ਜੇ ਟਾਈਮ ਮੈਨੂੰ ਮਿਲਿਆ ਤਾਂ। ਤੇ ਉਹ ਧਰਤੀਆਂ, ਉਹ ਆਹ ਪਈਆਂ ਨੇ ਇੱਟਾਂ ਜਿਹੜੇ ਗਾਰੇ ਵਾਲੀਆਂ ਨੇ, ਇਹ ਲਿਆ ਕੇ ਧਰਤੀਆਂ। ਮੀਂਹ ਪਈ ਤੜਕੇ ਦਾ ਹੀ ਪਈ ਜਾਂਦਾ ਮੀਂਹ, ਹਲੇ ਵੀ ਕਣੀਆਂ ਪਈ ਜਾਂਦੀਆਂ ਨੇ ਬਈ, ਤੁਹਾਨੂੰ ਦਿਨ ਪਤਾ ਲੱਗਦਾ ਹੋਵੇ ਦੇਖੋ, ਹਨਾ। ਤੇ ਆਹ ਖੁੱਡਾ ਬਈ ਚੋਇਆ ਤਾਂ ਹੈ ਨਹੀਂ ਤਹਾਂ ਤੋਂ, ਪਰ ਵਾਲੀ ਕੰਧ ਜੀ ਸਿੰਮੀ ਜਾਂਦੀ ਆ ਯਾਰ ਕੱਲੀ ਆ ਦੀ। ਹੁਣ ਤਾਂ ਸਾਰਾ ਓਕੇ ਆ।
ਜਮਾਂ ਕੁਛ ਨਹੀਂ ਹੋਇਆ ਖੁੱਡੇ ਨੂੰ, ਚੋਆਂ ਚੂਆਂ ਦਾ ਜਮੀ ਨਹੀਂ ਹੋਇਆ। ਬਰਾਂ ਬਰਾਂ ਵਾਲੀ ਕੰਧ ਜੀ ਛਿੰਮੀ ਜਾਂਦੀ ਆ ਇਕੱਲੀ। ਬਾਕੀ ਓਕੇ ਆ, ਦਾਣੇ ਪਾ ਦੇ ਕਾਹ ਉਰੋਂ ਛਿੰਮੀ ਜਾਂਦਾ ਯਾਰ, ਇਹ ਨਾ ਡਿੱਗ ਪਏ ਬਾਈ। ਜੇ ਹੁਣ ਚੱਲ ਮੀਂਹ ਹਟ ਜੇ ਤਾਂ ਕੁਛ ਕੰਮ ਸੈੱਟ ਹੋ ਜੇ। ਤੇ ਦਾਣੇ ਪਾ ਤੇ, ਸਰੋਂ ਪਾਤੀ ਬਈ ਆਪਾਂ ਕਬੂਤਰਾਂ ਨੂੰ। ਤੇ ਦਾਣੇ ਪਾਤੇ, ਟੈਟਰਾਸਾਈਕਲਿਨ ਦਾ ਪਾਊਡਰ ਮੈਂ ਤੜਕੇ ਪਾਤਾ ਸੀ ਤੇ ਉਹ ਵੀ ਓਕੇ ਆ ਜਮਾਂ ਇਹਨਾਂ ਦਾ ਸਿਸਟਮ। ਜੇ ਯਾਰ ਦਿਨ ਵਧੀਆ ਲੱਗਣ, ਮਾੜਾ ਮਾੜਾ ਧੁੱਪ ਧਾਪ ਨਿਕਲੇ ਤਾਂ ਖੁੱਡਿਆਂ ਦਾ ਇੰਤਜ਼ਾਮ ਕਰੀਏ। ਉੱਥੋਂ ਡਿੱਗ ਪਏ ਦੇਖ ਜੀ, ਉਹ ਵੀ ਚੱਲ ਚੱਕਣੀ ਆ ਨਾ। ਆਹ ਇੱਟਾਂ ਕੱਢਣ ਵਾਲੀਆਂ ਨੇ ਇੱਥੋਂ, ਆਹ ਉਰੋਂ ਕੱਢਣ ਵਾਲੀਆਂ ਦੋ ਦੋ ਇੱਟਾਂ ਉੱਥੋਂ, 20-25 ਇੱਟਾਂ ਹਜੇ ਵਿੱਚ ਪਈਆਂ ਨੇ, ਉਹ ਕੱਢਣੀਆਂ ਨੇ। ਮੀਂਹ ਹਟੇ ਯਾਰ ਤਾਂ ਹੀ ਬਈ ਕੁਛ ਕਰੀਏ। ਮੀਂਹ ਹਟ ਨਹੀਂ ਰਿਹਾ, ਕੁਛ ਹੋ ਨਹੀਂ ਰਿਹਾ ਹਨਾ। ਸਾਰਾ ਕੁਛ ਐਵੇਂ ਹੀ ਪਿਆ ਵਿੱਚ ਹੀ, ਸਾਰਾ ਕੁਛ ਵਿੱਚ ਵਿਚਾਲੇ ਪਿਆ ਯਾਰ ਸਾਰਾ ਸਿਸਟਮ ਆਪਣਾ। ਵੀ ਚੱਲ ਦਾਣੇ ਕਬੂਤਰਾਂ ਦਾ ਸਿਸਟਮ ਵੀ ਨਹੀਂ ਸੈੱਟ ਆ ਰਿਹਾ ਹੁਣ, ਡਾਈਆਂ ਡੂਈਆਂ ਦਾ ਨਾ ਬੱਚੇ। ਉਹ ਹਰੇ ਪੱਲੇ ਵਾਲਾ ਬੱਚਾ ਤਾਂ ਪਤਾ ਨਹੀਂ ਗਿੱਜੂ, ਪਤਾ ਨਹੀਂ ਨਾ ਕਹਾਂ ਨਾ ਹੋਰ ਕਿਸੇ ਪਾਸੇ ਲਵੇ ਵਗ ਗਿਆ ਤੀ ਉਹ। ਹੁਣ ਉੱਥੋਂ ਦੇਖਦੇ ਹਾਂ ਕੀ ਸਿਸਟਮ ਬਣਦਾ ਬਈ। ਆਹ ਉਰੇ ਖੱਡ 'ਚ ਵੀ ਕੋਈ ਪਾਣੀ ਮਿਲਦਾ। ਆਹ ਕੰਧ ਜੀ ਮੈਨੂੰ ਉਰਾਂ ਨੂੰ ਝੁਕੀ ਲੱਗਦੀ ਆ ਯਾਰ ਸਾਰੀ, ਖਰਾਬ ਹੀ ਆ ਆਪਣੇ ਕਣੀ ਤਾਂ ਇਹ ਸਾਰੀ ਬੇਕਾਰ ਆ ਕੰਧ। ਤੇ ਉੱਧਰ ਸਾਫ਼ ਆ ਕੰਧ ਮੇਰੇ ਹਿਸਾਬ ਨਾਲ। ਤੇ ਬਸ ਹੋਰ ਤਾਂ ਹੁਣ ਸੋਇਆਬੀਨ ਲਿਆਉਣ ਵਾਲੇ ਥੋੜ੍ਹੀ ਜਿਹੀ ਯਾਰ, ਹੁਣ ਜਿੱਦੇ ਬਾਜ਼ਾਰ ਗਿਆ ਸੋਇਆਬੀਨ ਲੈ ਕੇ ਆਵਾਂਗੇ। ਸੋਇਆਬੀਨ ਦਾ ਤਾਕਤ ਖਾਤਰ ਸੋਇਆਬੀਨ ਵੀ ਕਬੂਤਰਾਂ ਨੂੰ ਚੰਗੀ ਆ, ਕਹਿੰਦੇ ਪਾਉਣੀ ਚਾਹੀਦੀ ਆ। ਸੋਇਆਬੀਨ ਹੀ ਪਾਵਾਂਗੇ ਬਸ ਹੁਣ ਤਾਂ। ਵਾਲ ਵੂਲ ਜੇ ਵੀ ਬਾਹਲੇ ਵੱਡੇ ਹੋਏ ਨੇ ਬਈ। ਹੁਣ ਕਰੀ ਸੀ ਗੱਲ ਮੁੰਡੇ ਨਾਲ ਜਿਹੜਾ ਹੇਅਰ ਡਰੈਸਰ ਆ, ਉਹ ਕਹਿੰਦਾ ਅੱਧੇ ਘੰਟੇ ਤੱਕ ਆ ਜੀਂ, ਤੇ ਉਹ ਦਾੜ੍ਹੀ ਦੂੜੀ ਜਿਹੀ ਸੈੱਟ ਕਰਾਉਣੀ ਆ ਤੇ ਕੱਲ੍ਹ ਨੂੰ ਜਾਣਾ ਵੀ ਆ ਕਿਸੇ ਪਾਸੇ, ਤਾਂ ਕਰਕੇ ਸੈੱਟ ਕਰਾ ਲਾਂਗੇ ਆਪਾਂ ਯਾਰ। ਚੱਲ ਹੁਣ ਤਾਂ ਇੰਨੇ ਦਿਨ ਹੋ ਗਏ ਸਮਾਰ ਕੇ ਕੰਮ ਵੀ ਨਹੀਂ ਜਾਇਆ ਹੈਗਾ, ਕੁਛ ਵੀ ਨਹੀਂ ਕਰਿਆ ਹੈਗਾ ਯਾਰ, ਅਹੀਂ ਤਾਂ ਅਹੀਂ ਫਿਰਦੇ ਹਾਂ। ਤੇ ਅੱਜ ਚਲੋ ਵਾਲ ਵੂਲ ਕਟਾਉਣੇ ਆ, ਕੱਲ੍ਹ ਨੂੰ ਤੁਹਾਨੂੰ ਨਵੀਂ ਲੁੱਕ ਦਿਖਾਵਾਂਗੇ ਵੀ ਕਿਵੇਂ ਹੈ ਸਿਸਟਮ। ਛੋਟੇ ਛੋਟੇ ਕਰਾ ਕੇ ਆਉਂਦੇ ਬਈ ਏਡੇ ਕੁ ਵਾਲ। ਤੇ ਦਾਣੇ ਆਪਣੇ ਚੋਬਰ ਖਾਈ ਜਾਂਦੇ ਨੇ। ਬਸ ਠੀਕ ਆ ਬਈ, ਦਾਣੇ ਇਹਨਾਂ ਨੂੰ ਖਾ ਲੈਣ ਦਿਓ, ਉਹਦੇ ਬਾਅਦ ਟਰੇ ਇਹਨਾਂ ਦੀ ਚੱਕ ਜਾਂਗੇ ਆਪਾਂ ਦਾਣੇ ਵਾਲੀ। ਤੇ ਜੇ ਵੀਡੀਓ ਵਧੀਆ ਲੱਗਦੀ ਆ, ਸਪੋਰਟ ਕਰੋ ਯਾਰ ਹਨਾ, ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਆ। ਵੀਡੀਓ ਵੀ ਪਾਵਾਂਗੇ ਬਈ, ਸਪੋਰਟ ਜੇ ਹੋਊਗੀ ਤਾਂ ਹੀ ਵੀਡੀਓ ਵਧੀਆ ਲੱਗਦੇ ਨੇ ਪਾਉਣ 'ਚ, ਨਹੀਂ ਵੀਡੀਓ ਵੀ ਨਹੀਂ ਵਧੀਆ ਲੱਗਦੀ ਪਾਉਣ ਨੂੰ ਜੀ ਕਰਦਾ। ਤੇ ਵੱਧ ਤੋਂ ਵੱਧ ਸਪੋਰਟ ਕਰੋ ਬਈ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਰਾਓ ਇਹਦੇ ਯਾਰਾਂ ਮਿੱਤਰਾਂ ਤੋਂ, ਤੇ ਕਮੈਂਟ ਕਰੋ ਸੋਹਣੇ ਸੋਹਣੇ ਹਨਾ। ਤੇ ਐਵੇਂ ਆਪਾਂ ਅਪਡੇਟ ਬਈ ਬਹੁਤ ਕੁਛ ਕਰਨਾ ਯਾਰ, ਹਾਲੇ ਤੱਕ ਤਾਂ ਬਾਹਲਾ ਕੁਛ ਸੋਚਿਆ ਹੋਇਆ, ਉਹ ਸਾਰਾ ਕੁਛ ਹੀ ਕਰਨਾ, ਖੁੱਡਿਆਂ ਖੱਡਿਆਂ ਦਾ ਨਾ ਸਾਰਾ ਕੁਛ ਹੀ ਕਰਨਾ। ਤੇ ਜੇ ਐਂ ਭਾਈਆਂ ਦੀ ਸਪੋਰਟ ਰਹੀ ਤਾਂ ਆਪਾਂ ਬਹੁਤ ਕੁਛ ਕਰਾਂਗੇ। ਠੀਕ ਹੈ ਜੀ, ਤੇ ਬਸ ਆਪਾਂ ਮਿਲਦੇ ਹਾਂ ਬਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਬਲੌਗ ਦੇ ਵਿੱਚ। ਓਕੇ ਜੀ।